ਕਿਸਾਨਾਂ ਵੱਲੋਂ ਲਗਾਈ ਅੱਗ ਨੇ ਇੱਕ ਵਾਰ ਫਿਰ ਮਚਾਈ ਤਬਾਹੀ। ਥਾਣੇ ਦੇ ਬਾਹਰ ਖੜੀਆਂ ਗੱਡੀਆਂ ਸੜ ਕੇ ਹੋਈਆਂ ਸੁਆਹ। ਸਰਕਾਰਾਂ ਅਤੇ ਪ੍ਰਸ਼ਾਸਨ ਵੱਲੋਂ ਨਾੜ ਨੂੰ ਅੱਗ ਲਗਾਉਣ ਤੋਂ ਬਾਰ-ਬਾਰ ਮਨਾਹੀ ਕੀਤੀ ਜਾਂਦੀ ਹੈ, ਕਿਉਂਕਿ ਇਸ ਕਾਰਨ ਕਈ ਵਾਰ ਵੱਡੇ ਹਾਦਸੇ ਵਾਪਰਦੇ ਹਨ ਅਤੇ ਕਈ ਵਾਰ ਅੱਗ ਇਸ ਹੱਦ ਤੱਕ ਫੈਲ ਜਾਂਦੀ ਹੈ ਕਿ ਲੋਕਾਂ ਦਾ ਭਾਰੀ ਨੁਕਸਾਨ ਹੋ ਜਾਂਦਾ ਹੈ। ਠੀਕ ਅਜਿਹਾ ਇੱਕ ਮਾਮਲਾ ਅੱਜ ਭੋਆ 'ਚ ਸਾਹਮਣੇ ਆਇਆ, ਜਿੱਥੇ ਕਿਸਾਨਾਂ ਵੱਲੋਂ ਖੇਤਾਂ ਵਿੱਚ ਨਾੜ ਨੂੰ ਲਗਾਈ ਗਈ ਅੱਗ ਇੰਨੀ ਵੱਧ ਗਈ ਕਿ ਥਾਣੇ ਦੇ ਬਾਹਰ ਖੜੀਆਂ ਗੱਡੀਆਂ ਸੜ ਕੇ ਸੁਆਹ ਹੋ ਗਈਆਂ। ਆਖਿਰ ਕੀ ਕੀ ਹੋਇਆ ਨੁਕਸਾਨ ਅਤੇ ਇਸ ਬਾਰੇ ਕੀ ਕਿਹਾ ਡੀਐਸਪੀ ਹਰਕ੍ਰਿਸ਼ਨ ਸਿੰਘ ਜੀ ਨੇ, ਦੇਖਦੇ ਹਾਂ View punjab ਦੀ ਇਹ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਹੈਗਾ? ਅੱਗ ਲੱਗੀ ਹੈ ਥਾਣੇ ਦੇ ਬਾਹਰ, ਕਾਫੀ ਜਿਹੜਾ ਵਾਹਨ ਵੀ ਜਲ ਚੁੱਕੇ ਨੇ।
ਇਹ ਸਾਡਾ ਪੁਰਾਣਾ ਥਾਣਾ ਸਦਰ ਆ, ਇਹਨੂੰ ਕਾਨਵਾ ਵੀ ਕਹਿੰਦੇ ਸੀ। ਇੱਥੇ ਪਹਿਲਾਂ ਸਾਡੇ ਥਾਣੇ ਸਦਰ ਦੀ ਬਿਲਡਿੰਗ ਸੀ। ਇਹ ਤੇ ਜਿਹੜਾ ਥਾਣਾ ਸਦਰ ਆ, ਉਹ ਨਵੀਂ ਬਿਲਡਿੰਗ ਬਣ ਗਈ, ਬਾਠ ਸਾਹਿਬ ਜਿਹੜਾ ਥਾਣਾ ਸਾਡਾ ਸ਼ਿਫਟ ਹੋ ਗਿਆ। ਤੇ ਕੁਝ ਜਿਹੜਾ ਇੱਥੇ ਸਾਡਾ ਮਾਲ ਪਿਆ ਸੀ, ਜਿੱਦਾਂ ਗੱਡੀਆਂ ਸੀ ਜਿਹੜੀਆਂ ਕਿ ਉੱਥੇ ਲਿਜਾਈਆਂ ਨਹੀਂ ਜਾ ਸਕਦੀਆਂ ਸਨ, ਜੋ ਚੱਲਣ ਦੇ ਯੋਗ ਨਹੀਂ ਸੀ ਜਾਂ ਉਹਨਾਂ ਨੂੰ ਕੋਈ ਪ੍ਰੋਬਲਮ ਸੀ, ਅਸੀਂ ਨਹੀਂ ਸੀ ਲਿਜਾ ਸਕਦੇ, ਉਹ ਇੱਥੇ ਸਾਡੀਆਂ ਖੜ੍ਹੀਆਂ ਸੀ ਅਤੇ ਸਾਡੀ ਇੱਥੇ ਗਾਰਡ ਵੀ ਬਕਾਇਦਾ ਲੱਗੀ ਹੋਈ, ਸਾਡਾ ਹੋਰ ਵੀ ਇੱਥੇ ਮਾਲਕ ਮੁਕੱਦਮਾ ਪਿਆ। ਅੱਜ ਇਹ ਜਿਹੜਾ ਆਪਣਾ ਕਿਸੇ ਕਿਸਾਨ ਨੇ ਇੱਥੇ ਆਪਣੇ ਨਾੜ ਨੂੰ ਅੱਗ ਲਾਈ ਸੀ, ਜਿਹਦੇ ਕਰਕੇ ਆਪਣਾ ਨਾਲ ਜਿਹੜੀ ਅੱਗ ਆ ਉਹ ਇੱਥੇ ਜਿਹੜਾ ਸਾਡਾ ਮਾਲ ਮੁਕੱਦਮਾ ਪਿਆ ਜੇ ਗੱਡੀਆਂ ਉਹਨਾਂ ਨੂੰ ਲੱਗ ਗਈ ਆ। ਤੇ ਜਿਹਦੇ ਸੰਬੰਧ ਵਿੱਚ ਅਸੀਂ ਇੱਥੇ ਮੌਕੇ 'ਤੇ ਪਹੁੰਚੇ ਹਾਂ, ਐਸਐਚਓ ਤਾਰਾਗੜ੍ਹ, ਐਸਐਚਓ ਸਦਰ, ਸਦਰ ਦੀ ਫੋਰਸ ਆਏ ਪਹੁੰਚੇ ਹਾਂ ਤੇ ਜਿਹੜਾ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਲਿਆ ਕੇ ਉਹਨਾਂ 'ਤੇ ਕਾਬੂ ਕੀਤਾ। ਤੇ ਜਿਹੜੀ ਹੁਣ ਜਿਹੜੀ ਸਥਿਤੀ ਆ ਬਿਲਕੁਲ ਅੰਡਰ ਕੰਟਰੋਲ ਹੈ, ਅੱਗ ਬੁਝ ਚੁੱਕੀ ਹੈ ਤੇ ਗੱਡੀਆਂ ਦਸ ਦੇ ਕਰੀਬ ਜਿਹੜੀਆਂ ਗੱਡੀਆਂ ਉਹ ਸੜ ਗਈਆਂ ਨੇ। ਤੇ ਬਾਕੀ ਅਸੀਂ ਜਿਨ੍ਹਾਂ ਨੇ ਵੀ ਇਹ ਨਾੜ ਨੂੰ ਅੱਗ ਲਈ ਹੈ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਵਾਈ ਕਾਰਵਾਈ ਕਰ ਰਹੇ ਹਾਂ।
ਸਰ, ਦੇਖਿਆ ਕਿ ਆਏ ਦਿਨ ਜਗ੍ਹਾ ਜਗ੍ਹਾ ਨਾੜਾਂ ਨੂੰ ਅੱਗ ਲਗਾਈ ਜਾਂਦੀ, ਕਾਫੀ ਨੁਕਸਾਨ ਹੁੰਦਾ। ਕੀ ਮੈਸੇਜ ਦੇਣਾ ਚਾਹੁੰਦੇ? ਲੋਕ ਫਿਰ ਵੀ ਸੁਧਰ ਨਹੀਂ ਰਹੇ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੁਬਾਰਾ ਫਿਰ ਬੇਨਤੀ ਕਰਨਾ ਚਾਹੁੰਦਾ ਕਿਸਾਨਾਂ ਨੂੰ ਕਿ ਇਸ ਤਰ੍ਹਾਂ ਨਾੜ ਨੂੰ ਅੱਗ ਨਾ ਲਗਾਓ, ਇਸ ਦੇ ਨਾਲ ਬਹੁਤ ਨੁਕਸਾਨ ਹੁੰਦੇ ਆ, ਜਾਨੀ ਵੀ ਨੁਕਸਾਨ ਹੁੰਦੇ ਆ, ਜਾਨਵਰ ਕਈ ਸੜ ਕੇ ਮਰ ਜਾਂਦੇ ਆ, ਜਿਹਦੇ ਨਾਲ ਬਹੁਤ ਹੀ ਤਰਾਸਦੀ ਹੈ। ਦੇਖੋ ਹੁਣ ਇੰਨਾ ਨੁਕਸਾਨ ਹੋ ਗਿਆ, ਜੇਕਰ ਕੋਈ ਜਾਨੀ ਮਾਲ ਹੋਰ ਕੋਈ ਜਾਨ ਜਾਨੀ ਜਾਨੀ ਨੁਕਸਾਨ ਹੋ ਜਾਂਦਾ ਤਾਂ ਕੀ ਕੌਣ ਭਰਪਾਈ ਕਰਦਾ? ਇਸ ਲਈ ਮੈਂ ਆਪਣੇ ਕਿਸਾਨ ਵੀਰਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਨਾੜ ਨੂੰ ਅੱਗ ਲਾ ਨਾ ਲਾਈ ਜਾਵੇ, ਕਿਉਂਕਿ ਸਰਕਾਰ ਵੀ ਵਾਰ-ਵਾਰ ਤੁਹਾਨੂੰ ਜਾਗਰੂਕ ਕਰਦੀ ਆ, ਕਿਰਪਾ ਕਰਕੇ ਨਾੜ ਨੂੰ ਅੱਗ ਨਾ ਲਾਈ ਜਾਵੇ।